ਸਰਯੂ ਘਾਟ ਤੇ ਅਸੀਂ ਇਸ ਵੇਲੇ ਮੌਜੂਦ ਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲਾਈਟ ਸ਼ੋਅ ਚੱਲ ਰਿਹਾ ਇੱਥੇ। ਲਾਈਟ ਸ਼ੋਅ ਦੇ ਨਾਲ ਪੂਰੀ ਅਯੁੱਧਿਆ ਜਗਮਗਾ ਉੱਠੀ ਹੈ। ਅਯੁੱਧਿਆ ਦੇ ਵਿੱਚ ਦੀਵਾਲੀ ਭਾਵੇਂ ਪੂਰੇ ਦੇਸ਼ 'ਚ 22 ਜਨਵਰੀ ਨੂੰ ਮਨਾਉਣੀ ਜਾਣੀ ਹੈ, ਪਰ ਅਯੁੱਧਿਆ ਤੇ ਦੀਵਾਲੀ ਸ਼ੁਰੂ ਹੋ ਚੁੱਕੀ ਹੈ। ਲਾਈਟਿੰਗ ਸ਼ੋਅ ਪਿੱਛੇ ਚੱਲ ਰਿਹਾ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਸਰਯੂ ਘਾਟ ਦੀਆਂ। ਇਹ ਲਾਈਵ ਤਸਵੀਰਾਂ ਨੇ। ਇਹਨਾਂ ਤਸਵੀਰਾਂ 'ਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸਰਯੂ ਘਾਟ ਦੇ ਉੱਤੇ ਕਿੱਡਾ ਦਿਲਕਸ਼ ਨਜ਼ਾਰਾ ਪੇਸ਼ ਕੀਤਾ ਜਾ ਰਿਹਾ ਹੈ। ਇਹ ਦਿਲਕਸ਼ ਨਜ਼ਾਰਾ ਪੇਸ਼ ਕੀਤਾ ਜਾ ਰਿਹਾ ਹੈ। ਅਯੁੱਧਿਆ ਲਾਈਟਾਂ ਦੇ ਨਾਲ ਜਗਮਗਾ ਰਿਹਾ ਹੈ। ਅਯੁੱਧਿਆ ਨਗਰੀ ਹੈ। ਫਿਲਹਾਲ ਬਹੁਤ ਵੱਡੀਆਂ ਤੇ ਅਹਿਮ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਪੂਰੇ ਦੇਸ਼ 'ਚ 22 ਜਨਵਰੀ ਨੂੰ ਦੀਵਾਲੀ ਮਨਾਈ ਜਾਣੀ ਹੈ, ਕਿਉਂਕਿ ਰਾਮ ਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਅਯੁੱਧਿਆ ਦੇ ਰਾਮ ਮੰਦਿਰ ਦਾ ਨਿਰਮਾਣ ਹੋਇਆ ਹੈ, ਉੱਥੇ ਮੰਦਿਰ ਦੀ ਮੂਰਤੀ ਰੱਖੀ ਜਾਣੀ ਹੈ। ਪਰ ਇੱਥੇ ਤਸਵੀਰਾਂ ਮੂੰਹੋਂ ਬਿਆਨ ਕਰਦੀਆਂ ਨੇ। ਤੁਸੀਂ ਵੇਖ ਸਕਦੇ ਹੋ, ਲਾਈਵ ਤਸਵੀਰ ਹੈ ਜਿੱਥੇ ਅਯੁੱਧਿਆ ਨਗਰੀ ਦੇ ਵਿੱਚ ਇਸ ਵੇਲੇ ਲਾਈਟਿੰਗ ਸ਼ੋਅ ਚੱਲ ਰਿਹਾ। ਇਸ ਲਾਈਟਿੰਗ ਸ਼ੋਅ ਦਾ ਇਹ ਲਾਈਵ ਨਜ਼ਾਰਾ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਹੈ। ਇਹਨਾਂ ਤਸਵੀਰਾਂ ਰਾਹੀਂ ਬਹੁਤ ਅਹਿਮ ਇਹ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦੱਸ ਦਈਏ ਕਿ ਅਯੁੱਧਿਆ ਨਗਰੀ ਦੇ ਵਿੱਚ ਇਸ ਵੇਲੇ ਪੂਰਾ ਅਯੁੱਧਿਆ ਦੀਵਾਲੀ ਮਨਾ ਰਿਹਾ ਹੈ। ਅੱਜ ਸਵੇਰੇ 5100 ਔਰਤਾਂ ਦੇ ਵੱਲੋਂ ਇੱਥੇ ਪੂਜਾ ਆਰਾਧਨਾ ਕੀਤੀ ਗਈ। ਸਰਯੂ ਦਾ ਤੱਟ ਹੈ, ਰਾਮ ਕੀ ਪੈੜੀ ਇਲਾਕਾ ਹੈ, ਜਿੱਥੇ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਬਹੁਤ ਵੱਡੀਆਂ ਤੇ ਅਹਿਮ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ। ਕੁਝ ਲੋਕ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਲੋਕਾਂ ਦੇ ਨਾਲ ਜਾਣਾਂਗੇ ਕਿ ਕਿੱਥੋਂ ਆਏ ਨੇ, ਕਿਵੇਂ ਇਹਨਾਂ ਦੇ ਵੱਲੋਂ ਅਯੁੱਧਿਆ ਦੇਖਿਆ ਜਾ ਰਿਹਾ। कहाँ से आए हैं आप?
अयोध्या से।
अयोध्या लोकल हो आप?
जी।
तो अयोध्या का यह भव्य आयोजन आपको कैसा लग रहा है?
बहुत अच्छा, बहुत अच्छा, बहुत।
रामलला की मूर्ति 22 तारीख को होगी, दीपावली आज से शुरू हो चुकी है।
जी जी जी।
जी, तो इनसे बात करते हैं। कहाँ से आए हो मैम आप? तो तस्वीरें आपकी, तो तस्वीरें, कहाँ से हो भैया आप?
अयोध्या के ही हैं।
अयोध्या के हो। अयोध्या का आपका नजारा कैसा लग रहा है?
बहुत ज्यादा ही, मतलब मेरे पास शब्द नहीं है, इतना ज्यादा खूबसूरत हो गया है अयोध्या। मतलब पहले के समय के और अभी के समय में बहुत फर्क है। जब से मोदी जी आ गए तब से तो समझ लीजिए बहुत विकास हो गया।
मैं एक जरूर बात पूछना चाहूंगा, पहले क्या था और अब क्या है?
बेहद खूबसूरत।
अब बहुत खूबसूरत है।
अब
तो जो 500 वर्षों का इंतजार है, खत्म हो गया है। 22 जनवरी को दीपावली मनानी है, लेकिन दीपावली की धूम आज से ही शुरू हो चुकी है।
बिल्कुल, बल्कि मुझे लगता है उससे पहले से ही शुरू हो जानी चाहिए, जब अदालत ने ये फैसला सुना दिया था।
जी।
और 2020 से ही।
अयोध्या की तैयारी कैसी है 22 तारीख की?
बहुत अच्छी है, बहुत ज्यादा लोग खुश हैं।
लोगों ने क्या तैयारी कर रखी है यहाँ के लोगों ने?
जो डेलीगेट्स आ रहे हैं, मोदी जी आ रहे हैं, योगी जी आ रहे हैं, आप देख ही रहे हैं जिस तरीके से अयोध्या सज रही है, लोग दिए जला रहे हैं, दिए जलाएंगे भी, अभी से ही चालू हो गया है जश्न। हाँ, लोग खुश हैं काफ़ी और कर रहे हैं, तैयारी कर रहे हैं।
ਜੀ, ਬਹੁਤ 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 ਧੰਨਵਾਦ। ਤਾਂ ਅਯੁੱਧਿਆ ਨਗਰੀ ਦੇ ਵਿੱਚ ਦੀਵਾਲੀ ਦੀ ਤਿਆਰੀ ਹੋ ਚੁੱਕੀ ਹੈ। ਤਸਵੀਰਾਂ ਰਾਮ ਕੀ ਪੈੜੀ ਇਲਾਕੇ ਦੀਆਂ ਨੇ। ਰਾਮ ਕੀ ਪੈੜੀ ਦਾ ਇਲਾਕਾ ਉਹ ਇਲਾਕਾ ਜਿੱਥੇ ਪ੍ਰਭੂ ਰਾਮ ਖੁਦ ਦੱਸਿਆ ਜਾਂਦਾ ਹੈ ਕਿ ਸਰਯੂ ਨਦੀ ਦੇ ਵਿੱਚ ਇਸ਼ਨਾਨ ਕਰਨ ਲਈ ਆਉਂਦੇ ਰਹੇ ਨੇ। ਇਹਨਾਂ ਤਸਵੀਰਾਂ ਤੋਂ ਬੇਹੱਦ ਅਹਿਮ ਮੰਨਿਆ ਜਾ ਸਕਦਾ ਹੈ। ਫਿਲਹਾਲ ਤਸਵੀਰਾਂ ਦਿਖਾ ਦਿੰਦੇ ਹਾਂ ਇੱਕ ਵਾਰ ਤੁਹਾਨੂੰ, ਸਰਯੂ ਨਦੀ ਦਾ ਤੱਟ ਦਿਖਾ ਦਿੰਦੇ ਹਾਂ। ਸਰਯੂ ਨਦੀ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸਰਯੂ ਨਦੀ ਇੱਧਰੋਂ ਆਉਂਦ ਵਗਦੀ ਹੈ। ਫਿਲਹਾਲ ਬੇਹੱਦ ਲੰਬੀ ਇਹ ਸਰਯੂ ਨਦੀ ਹੈ। ਇਸ ਸਰਯੂ ਦੇ ਤੱਟ ਨੂੰ ਇਸ ਤਰੀਕੇ ਨਾਲ ਬਣਾਇਆ ਗਿਆ ਰਾਮ ਕੀ ਪੈੜੀ ਇਲਾਕੇ ਨੂੰ ਕਿ ਸਰਯੂ ਨਦੀ ਦਾ ਕੁਝ ਹਿੱਸਾ ਇੱਧਰ ਦੀ ਕਹਿ ਸਕਦੇ ਹੋ ਕਿ ਇਸ ਇਲਾਕੇ ਦੇ ਵਿੱਚੋਂ ਕੱਢ ਦਿੱਤਾ ਗਿਆ ਤੇ ਰਾਮ ਕੀ ਪੈੜੀ ਦਾ ਇਲਾਕਾ ਹੈ ਜਿੱਥੇ ਕਿ ਪ੍ਰਭੂ ਰਾਮ ਦੱਸਿਆ ਜਾਂਦਾ ਹੈ ਕਿ ਖੁਦ ਇੱਥੇ ਆਉਂਦੇ ਰਹੇ ਨੇ, ਇੱਥੇ ਦੇ ਇਸ਼ਨਾਨ ਕਰਦੇ ਰਹੇ ਨੇ। ਉਹਨਾਂ ਦਾ ਆਪਦਾ ਇਲਾਕਾ ਹੈ। ਇਸੇ ਇਲਾਕੇ ਤੋਂ ਹੀ ਦੱਸਿਆ ਜਾਂਦਾ ਕਿ ਯਾਨੀ ਕਿ ਰਾਮ ਕੀ ਪੈੜੀ ਤੋਂ ਹੀ ਉਹ ਵੈਕੁੰਠ ਧਾਮ ਚਲੇ ਗਏ ਸਨ। ਤੇ ਤਸਵੀਰਾਂ ਲਾਈਟ ਸ਼ੋਅ ਦਾ ਸੋਹਣਾ ਤੇ ਮਨਮੋਹਕ ਨਜ਼ਾਰਾ ਪੇਸ਼ ਕਰਦੀਆਂ ਇਹ ਤਸਵੀਰਾਂ ਨੇ। ਇਹਨਾਂ ਲਾਈਟ ਸ਼ੋਅ ਦੀਆਂ ਤਸਵੀਰਾਂ ਤੋਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ ਜਗਬਾਣੀ ਟੀਵੀ।